ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੀਂ ਵਲੌਗ ਵਿੱਚ ਸਵਾਗਤ ਹੈ ਜੀ। ਤੇ ਅੱਜ ਚੱਲੇ ਆ ਜੀ ਕਿਤੇ ਆਪਾਂ ਬਾਹਰ, ਤੇ ਤੁਹਾਨੂੰ ਦੱਸਾਂਗੇ ਜੀ ਆਪਾਂ ਕਿੱਥੇ ਚੱਲੇ ਆ, ਕੀ ਲੈਣ ਚੱਲੇ ਆ, ਬਾਅਦ ਚ ਦੱਸਾਂਗੇ ਜੀ। ਤੇ ਮੇਰੇ ਨਾਲ ਚੱਲੀ ਹੈ ਜੀ ਮੇਰੀ ਭਰਜਾਈ। ਬੋਲੋਗੇ ਤੁਸੀਂ ਕੁਛ?
ਮਜ਼ੇ ਕਰਾਂਗੇ।
ਤੇ ਹਾਂਜੀ, ਆਪਾਂ ਬਸ ਹੁਣ ਚੱਲੇ ਆ ਜੀ ਤੇ ਮਿਲਦੇ ਆ ਤੁਹਾਨੂੰ ਆ ਕੇ ਉੱਥੋਂ, ਤੇ ਤੁਹਾਨੂੰ ਦੱਸਾਂਗੇ ਜੀ ਆਪਾਂ ਕੀ ਕੀ ਸ਼ਾਪਿੰਗ ਕੀਤੀ ਆ। ਹਾਂਜੀ, ਅਸੀਂ ਜਿਹੜਾ ਵੀ ਸਮਾਨ ਲੈਣ ਗਏ ਸੀ ਤੇ ਉੱਥੋਂ ਅਸੀਂ ਵਾਪਸ ਆ ਗਏ ਸੀ ਸਮਾਨ ਲੈ ਕੇ। ਉੱਥੇ ਆਪਾਂ ਵੀਡੀਓ ਕੋਈ ਨਹੀਂ ਬਣਾਈ ਕਿਉਂਕਿ ਵੀਡੀਓ ਬਣਾਉਣੀ ਉੱਥੇ ਅਲਾਊਡ ਨਹੀਂ ਸੀਗੀ, ਤਾਂ ਕਰਕੇ ਆਪਾਂ ਉੱਥੇ ਕੋਈ ਵੀਡੀਓ ਨਹੀਂ ਬਣਾਈ। ਤੇ ਇਸ ਤੋਂ ਬਾਅਦ ਅਸੀਂ ਆਉਂਦੇ ਹੋਏ ਰੁਕੇ ਮਾਲ ਦੇ ਵਿੱਚ। ਉੱਥੇ ਥੋੜ੍ਹੀ ਮੋਟੀ ਆਪਾਂ ਕੀਤੀ ਸ਼ਾਪਿੰਗ ਤੇ ਕੁਛ ਖਾਧਾ ਪੀਤਾ ਜੀ। ਤੇ ਫਿਰ ਕੁਛ ਟਾਈਮ ਆਪਾਂ ਰੈਸਟ ਵੀ ਕੀਤੀ ਤੇ ਨਾਲੇ ਸਾਰਾ ਮਾਲ ਘੁੰਮਿਆ ਜੀ ਤੇ ਤੁਹਾਨੂੰ ਵੀ ਸਾਰਾ ਮਾਲ ਦਿਖਾਇਆ ਆਪਾਂ। ਆਦੇ ਦਿਖਾ ਲੈਂਦੇ ਆ। ਹਾਂਜੀ, ਆਪਾਂ ਲੈਣ ਗਏ ਸੀ ਲੈਸਾਂ ਜੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਦੇਖੋ ਜੀ, ਬਹੁਤ ਹੀ ਸਸਤੀਆਂ ਲੈਸਾਂ ਮਿਲਦੀਆਂ ਉੱਥੋਂ, ਜਿੱਥੋਂ ਆਪਾਂ ਇਹ ਲੈਸਾਂ ਲੈ ਕੇ ਆਏ ਆ। ਤੁਸੀਂ ਵੀ ਇਸ ਤਰੀਕੇ ਨਾਲ ਥੋੜ੍ਹੀਆਂ ਜਿਹੀਆਂ, ਤੁਸੀਂ ਵੀ ਇਸ ਤਰ੍ਹਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਆਪਦਾ ਘਰੇ ਕੰਮ ਚਲਾ ਸਕਦੇ ਹੋ ਜੀ। ਤੇ ਇੱਕ ਆਪਾਂ ਲੈ ਕੇ ਆਂਦੀ ਜਾਗੋ, ਛੱਜ, ਇਹਨੂੰ ਮਤਲਬ ਕਿ ਜਾਗੋ ਵਾਲਾ ਸਾਰਾ ਸਮਾਨ ਹੈ ਜੀ। ਘੱਗਰੇ ਆਪਣੇ ਕੋਲ ਪਏ ਆ ਦੁਕਾਨ ਤੇ। ਤੇ ਦੇਖੋ ਆਹ ਵਾਲੀਆਂ ਲੈਸਾਂ ਇੱਕ, ਇਹ ਕਿਹੜੀ ਲੈਸ ਵੱਜੀ ਸੀਗੀ? ਨਲਕੀ ਵਾਲੀ?
ਨਲਕੀ ਲੈਸ।
ਨਲਕੀ ਲੈਸ ਜੀ। ਤੇ ਆਹ ਗੋਲਡਨ ਚ ਆ ਗਈ, ਬਟਨ ਹੋ ਗਏ ਗੋਲਡਨ ਚ, ਲਟਕਣ ਹੋ ਗਏ, ਕੱਪੜੇ ਟੰਗਣ ਵਾਲੇ ਵੀ ਉੱਥੇ ਲੈ ਕੇ ਆਂਦਾ ਜੀ ਹੋਲਸੇਲ ਤੇ। ਤੇ ਦੇਖੋ ਆਹ ਵਾਲੀਆਂ ਲੈਸਾਂ ਹੋਈਆਂ, ਟਿਸ਼ੂ ਹੋ ਗਿਆ, ਆਹ ਸਾਰੀਆਂ ਲੈਸਾਂ ਹੋਈਆਂ ਜੀ ਦੇਖੋ। ਤੇ ਇੱਕ ਆਹ ਥੈਲੇ 'ਚ ਲੈਸਾਂ ਹੋਈਆਂ, ਦੇਖੋ ਬਹੁਤ ਸੋਹਣੀਆਂ ਲੈਸਾਂ, ਕਾਟਨ ਲੈਸ ਹੈ ਤਾਂ ਸੀਜ਼ਨ ਹੈਗਾ ਜੀ 2 ਕੁ ਮਹੀਨੇ, ਕਾਟਨ ਲੈਸ ਸਾਰੀ ਆ ਤੇ ਸਿੰਥੈਟਿਕ ਲੈਸਾਂ। ਤੁਸੀਂ ਹਰੇਕ ਵੈਰਾਈਟੀ ਦੀਆਂ ਉੱਥੋਂ ਲੈਸਾਂ ਲਿਆ ਸਕਦੇ ਹੋ ਜੀ, ਬਹੁਤ ਹੀ ਸਸਤੀਆਂ ਲੈਸਾਂ। ਇਹ ਸਾਡੀ ਪਾਬੂ ਹੈ, ਪਾਬੂ।
ਹਾਈ ਕਰ ਦੋ ਬੇਟਾ, ਹਾਈ ਕਰ ਦੋ।
ਹਾਈ ਕਰ ਦੇ ਬਾਬੂ, ਹਾਈ।
ਬਾਬੂ।
ਬਾਬੂ। ਤੇ ਇੱਕ ਆਹ ਲੈਸਾਂ ਜੀ ਦੇਖੋ, ਇਹ 'ਚ ਵੀ ਕਾਟਨ ਲੈਸ ਆ, ਸਿੰਥੈਟਿਕ ਲੈਸਾਂ ਹੈਗੀਆਂ। ਦੇਖੋ, ਬਹੁਤ ਹੀ ਸਸਤੀਆਂ ਲੈਸਾਂ ਮਿਲੀਆਂ ਆਪਾਂ ਨੂੰ ਇਹ ਕਾਟਨ ਦੀਆਂ। ਤੇ ਤੁਸੀਂ ਵੀ ਥੋੜੇ ਜਿਹੇ ਪੈਸੇ ਤੋਂ ਹੀ ਆਪਦਾ ਕੰਮ ਸ਼ੁਰੂ ਕਰ ਸਕਦੇ ਆ। ਅਸੀਂ ਫਸਟ ਟਾਈਮ ਜਦੋਂ ਲੈਸਾਂ ਲੈ ਕੇ ਆਂਦੀਆਂ ਸੀਗੀਆਂ ਤੇ 10,000 ਦੀਆਂ ਲੈਸਾਂ ਲਿਆਂਦੀਆਂ ਸੀ ਨਾ, 10,000 ਦੀਆਂ, 10,000 ਦੀਆਂ ਲੈਸਾਂ ਲੈ ਕੇ ਆਂਦੀਆਂ ਸੀ ਜੀ। ਤੇ ਆਪਣਾ ਵਧੀਆ ਕੰਮ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਥੋੜੇ ਜ਼ਿਆਦਾ ਪੈਸੇ ਲਾ ਲਏ। ਤੇ ਬੁਕਰਮ ਦੇ ਰੋਲ ਹੋ ਗਏ, ਰੀਲਾਂ ਹੋ ਗਈਆਂ ਤੇ ਖੁੱਲੀ ਬੁਕਰਮ ਹੋ ਗਈ ਜੀ ਆਹ। ਤੇ ਥੋੜਾ ਜਿਹਾ ਸਮਾਨ ਇਹ ਲੈ ਕੇ ਆਂਦੇ ਜੀ, ਕੁਛ ਸਮਾਨ ਪਹਿਲਾਂ ਸੀਗਾ ਤੇ ਵਧੀਆ ਆਪਾਂ ਕੰਮ ਸ਼ੁਰੂ ਕਰ ਲਿਆ ਜੀ ਆਪਾਂ। ਤੁਸੀਂ ਵੀ ਇਸ ਤਰੀਕੇ ਨਾਲ ਲੈਸਾਂ ਲਿਆ ਕੇ ਉੱਥੋਂ ਥੋੜੇ ਪੈਸਿਆਂ 'ਚ ਆਪਦਾ ਕੰਮ ਸ਼ੁਰੂ ਕਰ ਸਕਦੇ ਆ। ਬਟਨ ਵਗੈਰਾ ਹੋ ਗਏ, ਫੈਂਸੀ ਬਟਨ ਹੋ ਗਏ ਜੀ। ਬਹੁਤ ਹੀ ਘੱਟ ਰੇਟ ਤੇ ਆਪਾਂ ਨੂੰ ਸਮਾਨ ਮਿਲਿਆ। ਤੇ ਹਾਂਜੀ, ਹੁਣ ਤੁਹਾਨੂੰ ਦੱਸ ਦਈਏ ਜੀ ਅਸੀਂ ਕਿੱਥੇ ਗਏ ਸੀ ਸਮਾਨ। ਦੱਸੋ ਜੀ, ਤੁਸੀਂ ਕਿੱਥੇ ਗਏ ਸੀ ਆਪਾਂ ਸਮਾਨ ਲੈਣ ਵਾਸਤੇ?
ਲੁਧਿਆਣਾ। ਲੁਧਿਆਣੇ ਗਏ ਸੀ ਲੈਸਾਂ ਲੈਣ ਵਾਸਤੇ।
ਹਾਂਜੀ, ਆਪਾਂ ਗਏ ਸੀ ਲੁਧਿਆਣੇ ਜੀ ਲੈਸਾਂ ਲੈਣ ਵਾਸਤੇ। ਘੱਟ ਪੈਸਿਆਂ 'ਚ ਬਹੁਤ ਸਮਾਨ ਮਿਲ ਜਾਂਦਾ ਜੀ ਉੱਥੇ। ਤੁਸੀਂ ਵੀ ਆਪਦੇ ਘਰੇ ਹੋਮ ਬੁਟੀਕ ਜਾਂ ਮਤਲਬ ਕਿ ਘਰੇ ਦੁਕਾਨ ਕਰ ਸਕਦੇ ਆ ਲੈਸਾਂ ਵਗੈਰਾ ਦੀ। ਤੇ ਸੋ ਫਰੈਂਡਸ, ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।